ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਬਾਰਹ ਮਾਹਾ ਮਾਂਝ।
ਬਾਰਹ ਮਾਹਾ ਮਾਂਝ।
ਮਾਹੇ ਨਹੀਂ ਹੈ, ਮਾਹਾ।
ਮਾਹਾ।
ਮਾਂਝ।
ਮਾਂਝ।
ਹਾਂਜੀ, ਇਹ ਸਿਰਲੇਖ ਹੈਗਾ ਬਾਣੀ ਦਾ, ਠੀਕ ਹੈ। ਬਾਰਹ ਮਾਹਾ ਮਾਂਝ।
ਬਾਰਹ ਮਾਹਾ ਮਾਂਝ।
ਮਹੱਲਾ ਪੰਜਵਾ।
ਮਹੱਲਾ ਪੰਜਵਾਂ।
ਘਰ ਚੌਥਾ।
ਘਰ ਚੌਥਾ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਕਿਰਤ ਕਰਮ ਕੇ ਵਿਛੁੜੇ।
ਕਿਰਤ ਕਰਮ ਕੇ ਵਿਛੜੇ।
ਵਿਛੁੜੇ।
ਵਿਛੜੇ।
ੜੇ। ਵਿਛੁੜੇ।
ਵਿਛੜੇ।
ਕਰ ਕਿਰਪਾ ਮੇਲਹੁ ਰਾਮ।
ਕਰ ਕਿਰਪਾ ਮੇਲੋ ਰਾਮ।
ਚਾਰ ਕੁੰਟ ਦਹਿ ਦਿਸ ਭਰਮੇ।
ਚਾਰ ਕੁੰਟ ਦਹਿ ਦਿਸ ਭਰਮੈ।
ਭਰਮੇ। ਪੈਰ ਚ ਰਾਰਾ ਨਾ, ਇਸ ਕਰਕੇ ਭਰਮੇ। ਭਰਮੇ।
ਭਰਮੈ।
ਮੰਮੇ ਲਾਵਾਂ ਮੇ।
ਭਰਮੈ।
ਭਰਮੇ।
ਭਰਮੈ।
ਮੈਂ ਨਹੀਂ ਹੈ, ਭਰਮੇ।
ਭਰਮੈ।
ਹਾਂ, ਥਕ ਆਏ ਪ੍ਰਭ ਕੀ ਸਾਮ।
ਥਕ ਆਏ ਪ੍ਰਭ ਕੀ ਸਾਮ।
ਧੇਨ ਦੁਧੈ ਤੇ ਬਾਹਰੀ।
ਧੇਨ ਦੁਧੈ ਤੇ ਬਾਹਰੀ।
ਕਿਤੈ ਨ ਆਵੈ ਕਾਮ।
ਕਿਤੈ ਨ ਆਵੈ ਕਾਮ।
ਆਵੈ, ਵਾਵੇ ਦਲਾਈਆਂ ਵੈ, ਤੱਤੇ ਦਲਾਈਆਂ ਤੈ, ਵਾਵੇ ਦਲਾਈਆਂ ਵੈ। ਕਿਤੈ ਨ ਆਵੈ ਕਾਮ।
ਕਿਤੈ ਨ ਆਵੈ ਕਾਮ।
ਕਾਮ। ਜਲ ਬਿਨ ਸਾਖ ਕੁਮਲਾਵਤੀ।
ਜਲ ਬਿਨ ਸਾਖ ਕੁਮਲਾਵਤੀ।
ਉਪਜਹਿ ਨਾਹੀ ਦਾਮ।
ਉਪਜੈ ਨਾਹੀ ਦਾਮ।
ਹਰ ਨਾਹ ਨਾ ਮਿਲੀਐ ਸਾਜਨੈ।
ਹਰ ਨਾਹ ਨਾ ਮਿਲੀਐ ਸਾਜਣੈ।
ਸਾਜਨੈ।
ਸਾਜਣੈ।
ਨੰਨੇ ਲਾਵਾਂ ਨੈ। ਬੋਲੋ, ਨੰਨੇ ਲਾਵਾਂ ਨੈ।
ਨੰਨੇ ਨੰਨੇ।
ਨੰਨੇ ਦਲਾਵਾਂ ਨੈ।
ਨੰਨੇ ਦੁਲਾਵਾ ਨੈ।
ਹਾਂ, ਸਾਜਨੈ।
ਸਾਜਣੈ।
ਕਤ ਪਾਈਐ ਬਿਸਰਾਮ।
ਕਤ ਪਾਈਐ ਬਿਸਰਾਮ।
ਜਿਤ ਘਰ ਹਰ ਕੰਤ ਨ ਪ੍ਰਗਟਈ।
ਜਿਤ ਘਰ
ਕੰਤ।
ਜਿਤ ਹਰ ਘਰ
ਕੰਤ, ਜਿਤ ਘਰ, ਜਿਤ ਘਰ
ਜਿਤ ਘਰ
ਹਰ ਕੰਤ ਨ ਪ੍ਰਗਟਈ।
ਪ੍ਰਗਟਈ।
ਬੋਲੋ ਦੁਬਾਰਾ, ਜਿਤ ਘਰ ਹਰ ਕੰਤ ਨ ਪ੍ਰਗਟਈ।
ਜਿਤ ਘਰ ਹਰ ਕੰਤ ਨ ਪ੍ਰਗਟਈ।
ਭਠ ਨਗਰ ਸੇ ਗ੍ਰਾਮ।
ਭਠ ਨਗਰ ਸੇ ਗ੍ਰਾਮ।
ਸਰਬ ਸੀਗਾਰ ਤੰਬੋਲ ਰਸ।
ਸਭ ਸਿਗਾਰ ਤੰਬੋਲ ਰਸ। ਰਸ ਸਣ।
ਸਣ ਦੇਹੀ ਸਭ ਖਾਮ।
ਸਣ ਦੇਹੀ ਸਭ ਖਾਨ।
ਖਾਮ।
ਖਾਮ।
ਪ੍ਰਭ ਸੁਆਮੀ ਕੰਤ ਬਿਹੂਣੀਆਂ।
ਪ੍ਰਭ ਸੁਆਮੀ ਕੰਤ ਵਿਹੂਣੀਆਂ।
ਵਿਹੂਣੀਆਂ।
ਮੂਹੀਆਂ।
ਹਾਂਜੀ। ਮੀਤ ਸੱਜਣ ਸਭ ਜਾਮ।
ਮੀਤ ਸੱਜਣ ਸਭ ਜਾਮ।
ਨਾਨਕ ਕੀ ਬੇਨੰਤੀਆ।
ਨਾਨਕ ਕੀ ਬੇਨੰਤੀਆਂ।
ਕਰ ਕਿਰਪਾ ਦੀਜੈ ਨਾਮ।
ਕਰ ਕਿਰਪਾ ਦੀਜੈ ਨਾਮ।
ਹਰ ਮੇਲਹੁ ਸੁਆਮੀ ਸੰਗ ਪ੍ਰਭ।
ਹਰ ਮੇਲੋ ਸੁਆਮੀ ਸੰਗ ਪ੍ਰਭ।
ਜਿਸ ਕਾ ਨਿਹਚਲ ਨਿਹਚਲ ਧਾਮ।
ਜਿਸ ਕਾ ਨਿਹਚਲ ਧਾਮ।
ਚੇਤ ਗੋਬਿੰਦ ਅਰਾਧੀਐ।
ਚੇਤ ਗੋਬਿੰਦ ਅਰਾਧੀਐ।
ਹੋਵੈ ਆਨੰਦ ਘਣਾ।
ਹੋਵੈ ਆਨੰਦ ਘਣਾ।
ਸੰਤ ਜਨਾ ਮਿਲ ਪਾਈਐ।
ਸੰਤ ਜਨਾ ਮਿਲ ਪਾਈਐ।
ਰਸਨਾ ਨਾਮ ਭਣਾ।
ਰਸਨਾ ਨਾਮ ਭਣਾ।
ਜਿਨ ਪਾਇਆ ਪ੍ਰਭ ਆਪਣਾ।
ਜਿਨ ਪਾਇਆ ਪ੍ਰਭ ਆਪਣਾ।
ਆਏ ਤਿਸਹਿ ਗਣਾ।
ਆਏ ਤਿਸੈ ਗਣਾ।
ਤਿਸਹਿ ਗਣਾ।
ਤਿਸੈ ਗਣਾ।
ਤਿਸਹਿ ਗਣਾ।
ਤਿਸੈ ਗਣਾ।
ਇਕ ਖਿਨ ਤਿਸ ਬਿਨ ਜੀਵਣਾ।
ਇਕ ਖਿਨ ਤਿਸ ਬਿਨ ਜੀਵਣਾ।
ਬਿਰਥਾ ਜਨਮ ਜਣਾ।
ਬਿਰਥਾ ਜਨਮ ਜਣਾ।
ਜਲ ਥਲ ਮਹੀਅਲ ਪੂਰਿਆ।
ਜਲ ਥਲ ਮਹੀਅਲ ਪੂਰਿਆ।
ਰਵਿਆ ਵਿੱਚ ਵਣਾ।
ਰਵਿਆ ਵਿੱਚ ਵਣਾ।
ਸੋ ਪ੍ਰਭ ਚਿਤ ਨ ਆਵਈ।
ਸੋ ਪ੍ਰਭ ਚਿਤ ਨ ਆਵਈ।
ਕਿਤੜਾ ਦੁਖ ਗਣਾ।
ਕਿਤੜਾ ਦੁਖ ਗਣਾ।
ਜਿਨੀ ਰਾਵਿਆ ਸੋ ਪ੍ਰਭੂ।
ਜਿਨੀ ਰਾਵਿਆ ਸੋ ਪ੍ਰਭੂ।
ਤਿਨਾ ਭਾਗ ਮਣਾ।
ਤਿਨਾ ਭਾਗ ਮਣਾ।
ਤਿਨਾ ਭਾਗ ਮਣਾ।
ਤਿਨਾ ਭਾਗ ਮਣਾ।
ਹਰ ਦਰਸ਼ਨ ਕਉ ਮਨ ਲੋਚਦਾ।
ਹਰ ਦਰਸ਼ਨ ਕੋ ਮਨ ਲੋਚਦਾ।
ਨਾਨਕ ਪਿਆਸ ਮਨਾ।
ਨਾਨਕ ਪਿਆਸ ਮਨਾ।
ਚੇਤ ਮਿਲਾਏ ਸੋ ਪ੍ਰਭੂ।
ਚੇਤ ਮਿਲਾਏ ਸੋ ਪ੍ਰਭੂ।
ਤਿਸ ਕੈ ਪਾਏ ਲੱਗਾ।
ਤਿਸ ਕੇ ਪਾਏ ਲੱਗਾ।
ਤਿਸ ਕੈ ਪਾਏ ਲੱਗਾ।
ਤਿਸ ਕੈ ਪਾਏ ਲੱਗਾ।
ਵੈਸਾਖ ਧੀਰਨ ਕਿਉ ਵਾਢੀਆ।
ਵੈਸਾਖ ਧੀਰਨ ਕੋ ਵਾਢੀਆ।
ਕਿਉ ਹਾਂ, ਵੈਸਾਖ ਧੀਰਨ ਕਿਉ ਵਾਢੀਆ।
ਕਿਉ ਵੈਸਾਖ ਧੀਰਨ ਕਿਉ ਵਾਢੀਆ।
ਜਿਨਾ ਪ੍ਰੇਮ ਵਿਛੋਹ।
ਜਿਨਾ ਪ੍ਰੇਮ ਵਿਛੋਹ।
ਹਰ ਸਾਜਨ ਪੁਰਖ ਵਿਸਾਰ ਕੈ।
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 ਲੱਗੀ ਮਾਇਆ ਧੋਹ।
ਲੱਗੀ ਮਾਇਆ ਧੋਹ।
ਪੁੱਤਰ ਕਲਤਰ ਨਾ ਸੰਗ ਧਨਾ।
ਪੁੱਤਰ ਕਲਤਰ ਨਾ ਸੰਗ ਧਨਾ।
ਹਰ ਅਵਿਨਾਸੀ ਓਹ।
ਹਰ ਅਵਿਨਾਸੀ ਓਹ।
ਪਲਚ ਪਲਚ ਸਗਲੀ ਮੁਈ।
ਪਲਚ ਪਲਚ ਸਗਲੀ ਮੁਈ।
ਝੂਠੈ ਧੰਦੈ ਮੋਹ।
ਝੂਠੈ ਧੰਦੈ ਮੋਹ।
ਇਕਸ ਹਰ ਕੇ ਨਾਮ ਬਿਨ।
ਇਕਸ ਹਰ ਕੇ ਨਾਮ ਬਿਨ।
ਅੱਗੈ ਲਈਐ ਖੋਹਿ।
ਅੱਗੇ ਲਈਐ ਖੋਹਿ।
ਅੱਗੈ ਲਈਐ ਖੋਹਿ।
ਅੱਗੇ ਲਈਐ ਖੋਹਿ।
ਦਈਓ ਵਿਸਾਰ ਵਿਗੁਚਣਾ।
ਦਈਓ ਵਿਸਾਰ ਵਿਗੁਚਣਾ।
ਪ੍ਰਭ ਬਿਨ ਅਵਰ ਨ ਕੋਏ।
ਪ੍ਰਭ ਬਿਨ ਅਵਰ ਨ ਕੋਏ।
ਦਈਓ, ਦਈਓ।
ਦਈਓ।
ਹਾਂ, ਇਹ ਜਿੱਦਾਂ ਦੱਦਾ ਮੁਕਤਾ ਯਈਏ ਔਂਕੜਾ ਨਾ, ਇਹਨੂੰ ਬੋਲਣਾ ਦਈਓ। ਬੋਲੋ, ਦਈਓ।
ਦਈਓ, ਦਈਓ।
ਹਾਂ, ਵਿਸਾਰ ਵਿਗੁਚਣਾ।
ਵਿਸਾਰ ਵਿਗੁਚਣਾ।
ਪ੍ਰਭ ਬਿਨ ਅਵਰ ਨ ਕੋਏ।
ਪ੍ਰਭ ਬਿਨ ਅਵਰ ਨ ਕੋਏ।
ਪ੍ਰੀਤਮ ਚਰਣੀ ਜੋ ਲੱਗੇ।
ਪ੍ਰੀਤਮ ਚਰਨੀ ਜੋ ਲੱਗੈ।
ਲੱਗੇ।
ਲੱਗੇ।
ਤਿਨ ਕੀ ਨਿਰਮਲ ਸੋਏ।
ਤਿਨ ਕੀ ਨਿਰਮਲ ਸੋਏ।
ਨਾਨਕ ਕੀ ਪ੍ਰਭ ਬੇਨਤੀ।
ਨਾਨਕ ਕੀ ਪ੍ਰਭ ਬੇਨਤੀ।
ਪ੍ਰਭ ਮਿਲਹੁ ਪ੍ਰਾਪਤ ਹੋਏ।
ਪ੍ਰਭ ਮਿਲੋ ਪ੍ਰਾਪਤ ਹੋਏ।
ਵੈਸਾਖ ਸੁਹਾਵਾ ਤਾਂ ਲੱਗੈ।
ਵੈਸਾਖ ਸੁਹਾਵਾ ਤਾਂ ਲੱਗੈ।
ਜਾ ਸੰਤ ਭੇਟੈ ਹਰ ਸੋਏ।
ਜਾ ਹਰ
ਭੇਟੇ ਹਰ ਸੋਏ।
ਜਾ ਸੰਤ ਭੇਟੈ ਭੇਟੈ।
ਹਰ ਸੋਏ।
ਭੇਟੈ।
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 ਭੱਬੇ ਲਾਵਾਂ ਭੇ, ਟੈਂਕੇ ਦੇ ਲਾਈਆਂ ਟੈ, ਭੇਟੈ।
ਭੇਟੈ।
ਭੱਬੇ ਦੇ ਲਾਈਆਂ ਭੇ।
ਭੱਬੇ ਦੇ ਲਾਈਆਂ ਭੇ।
ਟੈਂਕੇ ਦੇ ਲਾਈਆਂ ਟੈ।
ਟੈਕੇ ਦੇ ਲਾਈਆਂ ਟੈ।
ਭੇ।
ਭੇ।
ਟੈ।
ਟੈ।
ਜਾ ਸੰਤ ਭੇਟੈ ਹਰ ਸੋਏ।
ਜਾ ਸੰਤ ਭੇਟੈ ਹਰ ਸੋਏ।
ਹਰ ਜੇਠ ਜੁੜੰਦਾ ਲੋੜੀਐ।
ਹਰ ਜੇਠ ਜੁੜੰਦਾ ਲੋੜੀਐ।
ਜਿਸ ਅੱਗੈ ਸਭ ਨਿਵੰਨ।
ਜਿਸ ਅੱਗੇ ਸਭ ਨਿਵੰਨ।
ਹਰ ਸੱਜਣ ਦਾਵਣ ਲੱਗਿਆ।
ਸੱਜਣ ਦਾਵਣ ਲੱਗਿਆ।
ਕਿਸੈ ਨ ਦੇਈ ਬੰਨ।
ਕਿਸੇ ਨ ਦੇਈ ਬੰਨ।
ਮਾਣਕ ਮੋਤੀ ਨਾਮ ਪ੍ਰਭ।
ਮਾਣਕ ਮੋਤੀ ਨਾਮ ਪ੍ਰਭ।
ਉਨ ਲੱਗੈ ਨਾਹੀ ਸੰਨ।
ਉਨ ਲੱਗੈ ਨਾਹੀ ਸੰਨ।
ਰੰਗ ਸਭੇ ਨਾਰਾਇਣੈ।
ਰੰਗ ਸਭੈ ਨਾਰਾਇਣ।
ਜੇਤੇ ਮਨ ਭਾਵਨ।
ਜੇਤੇ ਮਨ ਪਾਵਨ।
ਜੋ ਹਰ ਲੋੜੇ ਸੋ ਕਰੇ।
ਜੋ ਹਰ ਲੋੜੈ ਸੋ ਕਰੈ।
ਜੋ ਹਰ ਲੋੜੇ ਸੋ ਕਰੇ।
ਜੋ ਹਰ ਲੋੜੈ ਸੋ ਕਰੇ।
ਲੋ ਰਾੜੇ ਲਾਵਾਂ ੜੇ। ਲੋੜੇ।
ਲੋੜੈ। ਰਾਰੇ ਲਾਵਾਂ ਰੇ।
ਰਾਰੇ ਲਾਵਾਂ ਰੇ ਕਹੋ।
ਰਾੜੇ।
ਰਾੜੇ ਲਾਵਾਂ ੜੇ, ਰਾਰੇ ਲਾਵਾਂ ਰੇ। ਜੋ ਹਰ ਲੋੜੇ ਸੋ ਕਰੇ।
ਜੋ ਹਰ ਲੋੜੇ ਸੋ ਕਰੇ।
ਸੋਈ ਜੀ ਕਰਨ।
ਸੋਈ ਜੀ ਕਰਨ।
ਜੋ ਪ੍ਰਭ ਕੀਤੇ ਆਪਣੇ।
ਜੋ ਪ੍ਰਭ ਕੀਤੇ ਆਪਣੇ।
ਸੇਈ ਕਹੀਐ ਧੰਨ।
ਸੇਈ ਕਹੀਐ ਧੰਨ।
ਕਹੀਐ।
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 ਧੰਨ। ਆਪਣ ਲੀਆ ਜੇ ਮਿਲੈ।
ਆਪਣਾ ਲੀਆ ਜੇ ਮਿਲੈ।
ਆਪਣ ਲੀਆ ਜੇ ਮਿਲੈ।
ਆਪਣ ਲੀਆ ਜੇ ਮਿਲੈ।
ਵਿਛੁੜ ਕਿਉ ਰੋਵਨ।
ਵਿਛੜ ਕਿਉ ਰੋਵਨ।
ਵਿਛੁੜ ਕਿਉ ਰੋਵਨ।
ਵਿਛੜ ਕਿਉ ਰੋਵਨ।
ਸਾਧੂ ਸੰਗ ਪ੍ਰਾਪਤੇ।
ਸਾਧੂ ਸੰਗ ਪ੍ਰਾਪਤੇ।
ਨਾਨਕ ਰੰਗ ਮਾਣਨ।
ਨਾਨਕ ਰੰਗ ਮਾਣਨ।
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 ਹਰ ਜੇਠ ਰੰਗੀਲਾ ਤਿਸ ਧਣੀ।
ਹਰ ਜੇਠ ਰੰਗੀਲਾ ਤਿਸ ਧਣੀ।
ਜਿਸ ਕੈ ਭਾਗ ਮਥਨ।
ਜਿਸ ਕੈ ਭਾਗ ਮਥਨ।
ਆਸਾੜ ਤਪੰਦਾ ਤਿਸ ਲੱਗੈ।
ਆਸਾੜ ਤਪੰਦਾ ਤਿਸ ਲੱਗੈ।
ਹਰ ਨਾਹੁ ਨਾ ਜਿਨਾ ਪਾਸ।
ਹਰ ਨਾਹੁ ਨ ਜਿਨਾ ਪਾਸ।
ਜਗ ਜੀਵਨ ਪੁਰਖ ਤਿਆਗ ਕੈ।
ਜਗ ਜੀਵਨ ਪੁਰਖ ਤਿਆਗ ਕੈ।
ਮਾਨਸ ਸੰਦੀ ਆਸ।
ਮਾਨਸ ਸੰਦੀ ਆਸ।
ਦੁਇ ਐ ਭਾਏ ਵਿਗੁਚੀਐ।
ਦੋਇ ਐ ਭਾਏ ਵਿਗੁਚੀਐ।
ਹਾਂ, ਇਹ ਬਣੂਗਾ ਦੱਦੇ ਨੂੰ ਔਂਕੜ ਦੋ, ਈੜੀ ਸਿਹਾਰੀ ਇਹ, ਐੜੇ ਦੇ ਲਾਈਆਂ ਐ, ਇਸ ਤਰ੍ਹਾਂ ਬੋਲਣਾ ਨੂੰ ਦੋਏ ਐ।
ਦੋਇ ਐ।
ਭਾਏ ਵਿਗੁਚੀਐ।
ਭਾਏ ਵਿਗੁਚੀਐ।
ਗਲ ਪਈ ਸੋ ਜਮ ਕੀ ਫਾਸ।
ਗਲ ਪਈ ਸੋ ਜਮ ਕੀ ਫਾਸ।
ਜੇਹਾ ਬੀਜੈ ਸੋ ਲੁਣੈ।
ਜਿਹਾ ਬੀਜੈ ਸੋ ਲੁਣੈ।
ਮੱਥੈ ਜੋ ਲਿਖਿਆਸ।
ਮੱਥੈ ਜੋ ਲਿਖਿਆਸ।
ਰੈਣ ਵਿਹਾਣੀ ਪਛੁਤਾਣੀ।
ਰੈਣ ਵਿਹਾਣੀ ਪਛਤਾਣੀ।
ਉਠ ਚੱਲੀ ਗਈ ਨਿਰਾਸ।
ਉਠ ਚੱਲੀ ਗਈ ਨਿਰਾਸ।
ਜਿਨ ਕਉ ਸਾਧੂ ਭੇਟੀਐ।
ਜਿਨ ਕੋ ਸਾਧੂ ਭੇਟੀਐ।
ਜਿਨ ਕਉ।
ਜਿਨ ਕਉ।
ਕੱਕੇ ਕਨੌੜਾ ਕਉ।
ਕਉ।
ਹਾਂ, ਜਿਨ ਕਉ ਸਾਧੂ ਭੇਟੀਐ।
ਜਿਨ ਕਉ ਸਾਧੂ ਭੇਟੀਐ।
ਸੋ ਦਰਗਹਿ ਹੋਏ ਖਲਾਸ।
ਸੋ ਦਰਗਹਿ ਹੋਏ ਖਲਾਸ।
ਕਰ ਕਿਰਪਾ ਪ੍ਰਭ ਆਪਣੀ।
ਕਰ ਕਿਰਪਾ ਪ੍ਰਭ ਆਪਣੀ।
ਤੇਰੇ ਦਰਸ਼ਨ ਹੋਏ ਪਿਆਸ।
ਤੇਰੇ ਦਰਸ਼ਨ ਹੋਏ ਪਿਆਸ।
ਤੇਰੇ।
ਤੇਰੇ।
ਤੱਤੇ ਲਾਵਾਂ ਤੇ, ਰਾਰੇ ਲਾਵਾਂ ਰੇ।
ਤੇਰੇ।
ਤੇ ਤੱਤੇ ਲਾਵਾਂ ਤੇ, ਬੋਲੋ।
ਤੱਤੇ ਲਾਵਾਂ ਤੇ।
ਰਾਰੇ ਲਾਵਾਂ ਰੇ।
ਰਾਰੇ ਲਾਵਾਂ ਰੇ।
ਤੇਰੇ।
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 ਹਾਂ, ਦਰਸ਼ਨ ਹੋਏ ਪਿਆਸ।
ਦਰਸ਼ਨ ਹੋਏ ਪਿਆਸ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ।
ਪ੍ਰਭ ਤੁਧ ਬਿਨ ਦੂਜਾ ਕੋ ਨਹੀਂ।
ਨਾਨਕ ਕੀ ਅਰਦਾਸ।
ਨਾਨਕ ਕੀ ਅਰਦਾਸ।
ਆਸਾੜ ਸੁਹੰਦਾ ਤਿਸ ਲੱਗੈ।
ਆਸਾੜ ਸੁਹੰਦਾ ਤਿਸ ਲੱਗੈ।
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 ਹਾਂ, ਆਸਾੜ ਸੁਹੰਦਾ ਤਿਸ ਲੱਗੈ।
ਆਸਾੜ ਸੁਹੰਦਾ ਤਿਸ ਲੱਗੈ।
ਜਿਸ ਮਨ ਹਰ ਚਰਨ ਨਿਵਾਸ।
ਜਿਸ ਮਨ ਚਰਨ ਨਿਵਾਸ।
ਸਾਵਣ ਸਰਸੀ ਕਾਮਣੀ।
ਸਾਵਣ ਸਰਸੀ ਕਾਮਣੀ।
ਚਰਨ ਕਮਲ ਸਿਉ ਪਿਆਰ।
ਚਰਨ ਕਮਲ ਸੋ ਪਿਆਰ।
ਮਨ ਤਨ ਰਤਾ ਰੰਗ ਸੱਚ ਰੰਗ।
ਮਨ ਤਨ ਰਤਾ ਸਚ ਰੰਗ।
ਇੱਕੋ ਨਾਮ ਆਧਾਰ।
ਇੱਕੋ ਨਾਮ ਆਧਾਰ।
ਵਿਖਿਆ ਰੰਗ ਕੂੜਾਵਿਆ।
ਵਿਖਿਆ ਰੰਗ ਕੂੜਾਵਿਆ।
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 ਦਿਸਨ ਸਭੇ ਛਾਰ।
ਦਿਸਣ ਸਭੇ ਛਾਰ।
ਹਰ ਅੰਮ੍ਰਿਤ ਬੂੰਦ ਸੁਹਾਵਣੀ।
ਹਰ ਅੰਮ੍ਰਿਤ ਬੂੰਦ ਸੁਹਾਵਣੀ।
ਅੰਮ੍ਰਿਤ।
ਅੰਮ੍ਰਿਤ।
ਟਿੱਪੀ ਲਾ ਕੇ ਅੰਮ੍ਰਿਤ।
ਅੰਮ੍ਰਿਤ।
ਹਾਂ, ਐੜੇ ਟਿੱਪੀ ਅੰਗ ਬੋਲੋ।
ਟਿੱਪੀ ਅੰਗ।
ਅੰਮ੍ਰਿਤ।
ਅੰਮ੍ਰਿਤ।
ਹਰ ਅੰਮ੍ਰਿਤ ਬੂੰਦ ਸੁਹਾਵਣੀ।
ਹਰ ਅੰਮ੍ਰਿਤ ਬੂੰਦ ਸੁਹਾਵਣੀ।
ਮਿਲ ਸਾਧੂ ਪੀਵਣ ਹਾਰ।
ਮਿਲ ਸਾਧੂ ਪੀਵਣ ਹਾਰ।
ਵਣ ਤਿਣ ਪ੍ਰਭ ਸੰਗ ਮੌਲਿਆ।
ਵਣ ਤਿਣ ਪ੍ਰਭ ਸੰਗ ਮੌਲਿਆ।
ਵਣ ਤਿਣ ਪ੍ਰਭ ਸੰਗ ਮੌਲਿਆ।
ਵਣ ਤਿਣ
ਪ੍ਰਭ ਸੰਗ ਮੌਲਿਆ।
ਇੱਧਰ ਤੱਤੇ ਪੈਰ ਚ ਰਾਰਾ ਨਹੀਂ ਹੈ, ਠੀਕ ਹੈ। ਵਣ ਤਿਣ ਪ੍ਰਭ ਸੰਗ ਮੌਲਿਆ।
ਤਿਣ ਵਣ ਤਿਣ ਪ੍ਰਭ ਸੰਗ ਮੌਲਿਆ।
ਸਮਰੱਥ ਪੁਰਖ ਅਪਾਰ।
ਸਮਰੱਥ ਪੁਰਖ ਅਪਾਰ।
ਸਮਰੱਥ ਨਹੀਂ ਕਹਿਣਾ ਹੈ ਇਹ।
ਸਮਰੱਥ।
ਹਾਂ, ਟਿੱਪੀ ਹੈ ਨਾ, ਸੱਸੇ ਤੇ ਟਿੱਪੀ, ਸੱਸੇ ਟਿੱਪੀ ਸੰਗ।
ਪੁਰਖ ਅਪਾਰ।
ਸੱਸੇ ਟਿੱਪੀ ਸੰਗ ਬੋਲੋ।
ਸੱਸੇ ਟਿੱਪੀ ਸੰਗ।
ਸੱਸੇ ਟਿੱਪੀ ਸੰਗ।
ਸੱਸੇ ਟਿੱਪੀ ਸੰਗ।
ਬੋਲੋ ਨਾ।
ਸੱਸੇ ਟਿੱਪੀ ਸੰਗ।
ਸਮਰੱਥ।
ਸਮਰੱਥ।
ਪੁਰਖ ਅਪਾਰ।
ਪੁਰਖ ਅਪਾਰ।
ਹਰ ਮਿਲਣੈ ਨੂੰ ਮਨ ਲੋਚਦਾ।
ਹਰ ਮਿਲਣੇ ਨੂੰ ਮਨ ਲੋਚਦਾ।
ਕਰਮ ਮਿਲਾਵਣ ਹਾਰ।
ਕਰਮ ਮਿਲਾਵਣ ਹਾਰ।
ਜਿਨੀ ਸਖੀਏ ਪ੍ਰਭ ਪਾਇਆ।
ਜਿਨੀ ਸਖੀਏ ਪ੍ਰਭ ਪਾਇਆ।
ਹਉ ਤਿਨ ਕੈ ਸਦ ਬਲਿਹਾਰ।
ਹਉ ਤਿਨ ਕੈ ਸਦ ਬਲਿਹਾਰ।
ਪੱਕੇ ਦਲਾਈਆਂ ਕੈ।
ਕੇ ਦੁਲਾਈਆਂ ਕੈ।
ਤਿਨ ਕੈ।
ਤਿਨ ਕੈ
ਸਦ ਬਲਿਹਾਰ।
ਸਦ ਬਲਿਹਾਰ।
ਹਉ ਤਿਨ ਕੈ ਸਦ ਬਲਿਹਾਰ।
ਹਉ ਤਿਨ ਕੈ ਸਦ ਬਲਿਹਾਰ।
ਨਾਨਕ ਹਰ ਜੀ ਮਇਆ ਕਰ।
ਨਾਨਕ ਹਰ ਜੀ ਮਇਆ ਕਰ।
ਸ਼ਬਦ ਸਵਾਰਨ ਹਾਰ।
ਸ਼ਬਦ ਸਵਾਰਨ ਹਾਰ।
ਸਾਵਣ ਤਿਨਾ ਸੁਹਾਗਣੀ।
ਸਾਵਣ ਤਿਨਾ ਸੁਹਾਗਣੀ।
ਜਿਨ RAM ਨਾਮ ਉਰਹਾਰ।
ਜਿਨ RAM ਨਾਮ ਉਰਹਾਰ।
ਭਾਦੋਏ ਭਰਮ ਭੁਲਾਣੀਆਂ।
ਭਾਦੋਏ ਭਰਮ ਭੁਲਾਣੀਆਂ।
ਭਾਦੋਏ।
ਹਾਂ, ਭਾਦੋਏ ਭਰਮ ਭੁਲਾਣੀਆਂ।
ਭਾਦੋਏ ਭਰਮ ਭੁਲਾਣੀਆਂ।
ਦੂਜੈ ਲੱਗਾ ਹੇਤ।
ਦੂਜੈ ਲੱਗਾ ਹੇਤ।
ਲੱਖ ਸੀਗਾਰ ਬਣਾਇਆ।
ਲੱਖ ਸੀਗਾਰ ਬਣਾਇਆ।
ਕਾਰਜ ਨਾਹੀ ਕੇਤ।
ਕਾਰਜ ਨਾਹੀ ਕੇਤ।
ਜਿਤ ਦਿਨ ਦੇਹ ਬਿਨਸ ਸੀ।
ਜਿਤ ਦਿਨ ਦੇਹ ਬਿਨਸ ਸੀ।
ਬਿਨਸਤੀ।
ਬਿਨਸ ਸੀ।
ਬਿਨਸਸੀ।
ਹਾਂ, ਜਿਤ ਦਿਨ ਦੇਹ ਬਿਨਸ ਸੀ।
ਜਿਤ ਦਿਨ ਦੇਹ ਬਿਨਸਸੀ।
ਤਿਤ ਵੇਲੇ ਕਹਿਸਨ ਪ੍ਰੇਤ।
ਤਿਤ ਵੇਲੇ ਕੈਸਨ ਪ੍ਰੇਤ।
ਪਕੜ ਚਲਾਇਨ ਦੂਤ ਜਮ।
ਪਕੜ ਚਲਾਇਨ ਦੂਤ ਜਮ।
ਕਿਸੈ ਨਾ ਦੇਨੀ ਭੇਤ।
ਕਿਸੈ ਨਾ ਦੇਨੀ ਭੇਤ।
ਕਿਸੈ ਨਾ ਦੇਨੀ ਭੇਤ।
ਕਿਸੈ ਨਾ ਦੇਨੀ ਭੇਤ।
ਛੱਡ ਖੜੋਤੇ ਖਿਨੈ ਮਾਹੇ।
ਛੱਡ ਖੜੋਤੇ ਖਿਨੈ ਮਾਹਿ।
ਜਿਨ ਸਿਉ ਲੱਗਾ ਹੇਤ।
ਜਿਨ ਸੋ ਲੱਗਾ ਹੇਤ।
ਹੱਥ ਮਰੋੜੈ ਤਨ ਕਪੇ।
ਹੱਥ ਮਰੋੜੈ ਤਨ ਕਪੈ।
ਕਪੇ।
ਕਪੇ।
ਕੱਕੇ ਕੱਕਾ ਮੁਕਤਾ, ਪੱਪੇ ਲਾਵਾਂ ਪੇ। ਕਪੇ।
ਕਪੇ।
ਹੱਥ ਮਰੋੜੈ ਤਨ ਕਪੇ।
ਹੱਥ ਮਰੋੜੈ ਤਨ ਕਪੇ।
ਸਿਆਹ ਹੋ ਹੋਆ ਸੇਤ।
ਸਿਆਹੋ ਹੋਆ ਸੇਤ।
ਸਿਆਹ ਹੋ।
ਸਿਆਹੋ।
ਦੋ ਹਾਹੇ ਹੈ। ਸਿਆਹ ਹੋ।
ਸਿਆਹੋ।
ਸਿਆਹ ਹੋ ਹੋ।
ਸਿਆਹ
ਸਿਆਹ ਹੋ।
ਸਿਆਹ ਹੋ।
ਸਿਆਹ
ਪਹਿਲਾਂ ਤਿੰਨ ਅੱਖਰ ਬੋਲੋ, ਸੱਸੇ ਨੂੰ ਸਿਹਾਰੀ, ਐੜੇ ਕੰਨਾ, ਸਿਆਹ।
ਸਿਆਹ ਹੋ।
ਹੋ।
ਸਿਆਹ।
ਸਿਆਹ ਹੋ।
ਸਿਆਹ ਹੋ।
ਹੋਆ ਸੇਤ।
ਹੋਆ ਸੇਤ।
ਸਿਆਹ ਹੋ ਹੋਆ ਸੇਤ।
ਸਿਆਹ ਹੋਆ ਸੇਤ।
ਇਹ ਤੁਹਾਨੂੰ ਗੜਬੜ ਤਾਂ ਹੋ ਰਹੀ ਹੈ, ਨਹੀਂ ਬੋਲਿਆ ਜਾ ਰਿਹਾ। ਇਹ ਦੇਖੋ, ਪਹਿਲਾਂ ਪਿੱਛੇ ਵੀ ਹਾਹਾ ਜਿੱਥੇ ਸਮਾਪਤੀ ਤੇ ਹੈ, ਜਿੱਥੇ ਆਰੰਭ ਹੋ ਰਿਹਾ ਉੱਥੇ ਵੀ ਹਾਹਾ, ਇਸ ਕਰਕੇ ਹੈ। ਤਾਂ ਕਰਕੇ ਕਿਤੇ ਵੀ ਐਸੇ ਅੱਖਰ ਇਕੱਠੇ ਹੋ ਜਾਣ, ਦੋ ਅੱਖਰ ਇਕੱਠੇ ਹੋ ਗਏ, ਕੱਕਾ, ਗੱਗਾ, ਜੱਜਾ, ਜਿਵੇਂ ਰਾਗ ਗੂਜਰੀ, ਫਿਰ ਪਹਿਲਾਂ ਗੱਗਾ, ਪਿੱਛੇ ਰਾਗ ਹੋ ਗਿਆ, ਅੱਗੇ ਜਿਹੜਾ ਅਗਲਾ ਅੱਖਰ ਸ਼ੁਰੂ ਉਹ ਵੀ ਗੱਗਾ ਹੀ ਹੈ, ਗੂਜਰੀ।
ਸਿਆਹੋ।
ਇਹ ਸਿਆਹ ਹੋ।
ਸਿਆਹ ਹੋ।
ਹੋਆ ਸੇਤ।
ਸਿਆਹ ਹੋਆ ਸੇਤ।
ਜਿਹਾ ਬੀਜੈ ਸੋ ਲੁਣੈ।
ਜਿਹਾ ਬੀਜੈ ਸੋ ਲੁਣੈ।
ਲੁਣੈ।
ਸੋ ਲੁਣੈ।
ਜਿਹਾ ਬੀਜੈ ਸੋ ਲੁਣੈ।
ਜਿਹਾ ਬੀਜੈ ਸੋ ਲੁਣੈ।
ਕਰਮਾ ਸੰਦੜਾ ਖੇਤ।
ਕਰਮਾ ਸੰਦੜਾ ਖੇਤ।
ਨਾਨਕ ਪ੍ਰਭ ਸਰਣਾਗਤੀ।
ਨਾਨਕ ਪ੍ਰਭ ਸਰਣਾਗਤੀ।
ਚਰਨ ਬੋਹਿਤ ਪ੍ਰਭ ਦੇਤ।
ਚਰਨ ਬੋਹਿਤ ਪ੍ਰਭ ਦੇਤ।
ਸੇ ਭਾਦੋਏ ਨਰਕ ਨ ਪਾਈਐ।
ਸੇ ਭਾਦੋ ਨਰਕ ਨ ਪਾਈਐ।
ਭਾਦੋਏ ਨਰਕ ਨ ਪਾਈਐ।
ਭਾਦੋਏ
ਨਰਕ ਨ ਪਾਈਐ।
ਗੁਰ ਰਖਣ ਵਾਲਾ ਹੇਤ।
ਗੁਰ ਰਖਣ ਵਾਲਾ ਹੇਤ।